ਕਿਉਂਕਿ ਪਿਛਲੀ ਵਾਰ ਜਦੋਂ ਪਹਿਲਾਂ ਇੱਕ ਵਾਰੀ ਬਣਿਆ ਸੀ ਇਸ ਤਰ੍ਹਾਂ ਦਾ ਮਾਹੌਲ, ਤੇ ਸਾਨੂੰ ਇਸ ਪਿੰਡਾਂ ਚੋਂ, ਪਾਸੇ ਬਾਰਡਰ ਦੇ ਪਿੰਡਾਂ ਚੋਂ ਉਠਾ ਦਿੱਤਾ ਗਿਆ ਸੀ।
ਫਾਦਰ ਸਾਹਿਬ ਨੇ ਦੱਸਿਆ ਵੀ ਇਹ ਬਲੈਕ ਆਊਟ ਹੋਈ ਹੈ ਤੇ ਜੰਗ ਦੀ ਤਕਰੀਬਨ ਤਿਆਰੀ ਹੈ, ਸਮਝੋ ਜੰਗ ਸ਼ੁਰੂ ਹੈ।
ਉਦੋਂ ਇਹ ਬਿਲਕੁਲ ਬਾਰਡਰ ਤੇ ਸਾਰੇ ਮੈਨ ਸੀ, ਮੈਨ ਲੱਗੀ ਹੋਈ ਸੀ, ਠੀਕ ਹੈ। ਇਹ ਜਿਹੜਾ ਇਲਾਕਾ ਸੀ ਬਾਰਡਰ ਵਾਲਾ, ਸਾਰਾ ਪਿੱਛੇ ਫੋਰਸ ਨੇ ਖਾਲੀ ਕਰਾਤਾ ਸੀ। ਲੋਕਾਂ ਨੂੰ ਪਲਾਨ ਕਰਤਾ ਸੀ ਵੀ ਆਪਣਾ ਬੱਚੇ ਤੁਸੀਂ ਜਿਹੜਾ ਮਾਲ ਮਵੇਸ਼ੀ ਲੈ ਕੇ ਪਿੱਛੇ ਚਲੇ ਜਾਓ।
ਰਾਏ ਟਾਕੇ ਉੱਥੇ ਪੁਰਾਣਾ ਸਿਨੇਮਾ ਹੁੰਦਾ ਸੀ, ਉਹਦੇ ਕੋਲ ਟਾਂਗਾ ਜਾ ਰਿਹਾ ਸੀ ਔਰ ਉਹਦੇ ਤੇ ਅਸੀਂ ਕਲੀਅਰ ਵੇਖਿਆ ਵੀ ਉਹ ਤੇ ਬੰਬ ਡਿੱਗਾ ਜੀ, ਉਹਦੇ ਪਰਖੱਚੇ ਉੱਡ ਗਏ, ਲੱਭੇ ਹੀ ਕੁਛ ਨਹੀਂ ਕਿੱਥੇ ਗਿਆ।
ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਕਤਲੇਆਮ ਤੋਂ ਬਾਅਦ ਕੇਂਦਰ ਸਰਕਾਰ ਨੇ ਕੜਾ ਰੁਖ ਅਪਣਾ ਲਿਆ ਤੇ ਹੁਣ ਹਾਲਾਤ ਇਹੋ ਜਿਹੇ ਹੋ ਚੁੱਕੇ ਆ ਕਿ ਭਾਰਤ ਪਾਕਿਸਤਾਨ ਦੇ ਸੀਮਾ ਦੇ ਉੱਤੇ ਤਣਾਅ ਪੈਦਾ ਹੋ ਚੁੱਕਿਆ ਹੈ। ਮੈਂ ਖੜਾ ਹਾਂ ਮਮਦੋਟ ਖੇਤਰ ਦੇ ਵਿੱਚ ਤੇ ਤੁਹਾਨੂੰ ਸਭ ਤੋਂ ਪਹਿਲਾਂ ਇਹ ਤਸਵੀਰਾਂ ਕੁਝ ਦਿਖਾਣਾ ਚਾਹਨਾ। ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਆਪਣੀਆਂ ਫਸਲਾਂ ਸਮੇਟਣੀਆਂ ਸ਼ੁਰੂ ਕਰ ਦਿੱਤੀਆਂ। ਜੇ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕੀਤੀ ਤੇ ਕੰਟੀਲੀ ਤਾਰਾਂ ਜਿਹੜੀਆਂ ਨੇ, ਕੰਡਿਆਲੀਆਂ ਤਾਰਾਂ ਨੇ, ਉਸ ਤੋਂ ਪਾਰ ਲਗਭਗ 10,000 ਏਕੜ ਜ਼ਮੀਨ ਦੇ ਵਿੱਚੋਂ 95% ਜ਼ਮੀਨ ਕੱਟ ਲਈ ਗਈ ਹੈ। ਤੇ ਮਮਦੋਟ ਦਾ ਜਿਹੜਾ ਸਰਹੱਦੀ ਖੇਤਰ ਹੈ, ਉੱਤੇ ਕਿਸਾਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ਕੁਝ ਦਿਨ ਪਹਿਲਾਂ ਗੁਰਦੁਆਰੇ ਤੇ ਅਨਾਉਂਸਮੈਂਟ ਹੋਈ ਸੀ, ਉਸ ਵਿੱਚ ਕਿਹਾ ਗਿਆ ਸੀ ਕਿ ਆਪਣੀਆਂ ਫਸਲਾਂ ਕੱਟ ਲਓ। ਤੇ ਉਸ ਤੋਂ ਬਾਅਦ ਜਦੋਂ ਅੱਜ ਉਹ ਬਾਰਡਰ ਪਾਰ ਜਿਹੜੀ ਉਹਨਾਂ ਦੀ ਜ਼ਮੀਨ ਆ ਉਸ ਨੂੰ ਤੂੜੀ ਲੈ ਇਕੱਠੀ ਕਰਨ ਗਏ ਤਾਂ ਉੱਥੇ ਫੌਜੀਆਂ ਨੇ ਰੋਕ ਲਿਆ ਤੇ ਉਹਨਾਂ ਨੇ ਕਿਹਾ ਕਿ ਹਾਲੇ ਤੁਸੀਂ 2-3 ਦਿਨ ਰੁਕ ਜਾਓ, ਕਿਉਂਕਿ ਹਾਲੇ ਜੋ ਹਾਲਾਤ ਨੇ ਉਹ ਥੋੜ੍ਹੇ ਜਿਹੇ ਗਰਮ ਲੱਗ ਰਹੇ ਨੇ। ਉਸ ਤੋਂ ਇਲਾਵਾ ਦੂਜੀ ਗੱਲ ਕਰ ਦਈਏ ਤੇ ਅਧਿਕਾਰਿਕ ਤੌਰ ਤੇ ਹਾਲੇ BSF ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕੋਈ ਇਹੋ ਜਿਹੇ ਆਦੇਸ਼ ਨਹੀਂ ਦਿੱਤੇ ਗਏ ਕਿ ਤੁਸੀਂ ਆਪਣੀਆਂ ਫਸਲਾਂ ਵੱਢ ਲਓ, ਪਰ ਕਿਸਾਨਾਂ ਨੂੰ ਜੋ ਗੁਰਦੁਆਰੇ 'ਚ ਅਨਾਉਂਸਮੈਂਟ ਹੋਈ ਉਹ ਕਿਹਨਾਂ ਨੇ ਕਰਵਾਈ, ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ, ਪਰ ਉਹਨਾਂ ਨੇ ਆਪਣੀ 95% ਫਸਲ ਵੱਢ ਲਈ ਹੈ। ਤੇ ਉਸ ਤੋਂ ਇਲਾਵਾ ਜੇ ਗੱਲ ਕਰੀਏ ਹੋਰ ਕਿਸਾਨਾਂ ਦੀ, ਹੋਰ ਕਿਸਾਨ ਵੀ ਆਪਣੀਆਂ ਫਸਲਾਂ ਵੱਢਣ ਦੇ ਵਿੱਚ ਬਿਜ਼ੀ ਨੇ। ਜੇ ਅਸੀਂ ਗੱਲ ਕਰੀਏ Punjab ਦੀ, ਜਿਹੜੀ ਕਿ ਸੀਮਾ ਲੱਗਦੀ ਹੈ ਪਾਕਿਸਤਾਨ ਦੇ ਨਾਲ, ਉਸ ਵਿੱਚ ਲਗਭਗ 4 ਜਿਹੜੇ Punjab ਦੇ ਜ਼ਿਲ੍ਹੇ, ਜਿੰਦੇ ਚ ਤਰਨਤਾਰਨ ਦੇ ਵਿੱਚ ਲਗਭਗ 4500 ਹੈਕਟਰ ਜਿਹੜੀ ਜ਼ਮੀਨ ਬਾਰਡਰ ਦੇ ਨਾਲ ਲੱਗਦੀ ਹੈ, ਅੰਮ੍ਰਿਤਸਰ ਦੇ ਵੀ ਲਗਭਗ 4900 ਹੈ ਤੇ ਗੁਰਦਾਸਪੁਰ ਦੀ 4500 ਹੈ ਤੇ ਫਿਰੋਜ਼ਪੁਰ ਦੀ 10,000 ਏਕੜ ਦੇ ਜ਼ਮੀਨ ਕੰਡਿਆਲੀ ਤਾਰ ਤੋਂ ਪਰੇ ਹੈ, ਜਿੱਥੇ ਅਸੀਂ ਅੱਜ ਜ਼ੀਰੋ ਲਾਈਨ ਤੇ ਖੜ ਕੇ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਹਾਲਾਤ ਪੈਦਾ ਹੋਏ ਨੇ ਉਸ ਨਾਲ ਕੀ ਨੁਕਸਾਨ ਹੋ ਸਕਦਾ ਹੈ। ਇਸ ਦੇ ਨਾਲ ਤੁਹਾਨੂੰ ਹੋਰ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਭਾਰਤ ਪਾਕਿਸਤਾਨ ਦੇ ਜਿਹੜੀ ਸੀਮਾ ਹੈ ਉਹਦੇ ਤੇ ਮਾਹੌਲ ਤਾਂ ਤਣਾਅਪੂਰਨ ਹੈ, ਪਰ ਫਾਜ਼ਿਲਕਾ ਜ਼ਿਲ੍ਹੇ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਸਥਿਤੀ ਲਗਭਗ ਸਮਾਨਿਆ ਵਰਗੀ ਹੈ। ਤੇ ਪਿੰਡ ਵਾਲੇ ਲੋਕਾਂ ਨਾਲ ਜਦੋਂ ਗੱਲ ਕੀਤੀ ਗਈ ਤਾਂ ਦੇਖਿਆ ਗਿਆ ਕਿ ਉਹ ਆਪਣੇ ਰੋਜ਼ਮੱਰਾ ਦੇ ਜਿਹੜੇ ਕੰਮ ਹੈ ਉਹਨਾਂ ਨੂੰ ਲਗਾਤਾਰ ਕਰ ਰਹੇ ਨੇ। ਤੇ ਇਸ ਤੋਂ ਇਲਾਵਾ ਇੱਕ ਵੱਡੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕਿਉਂਕਿ ਇਹ ਇਲਾਕਾ ਬਾਰਡਰ ਦੇ ਨਾਲ ਲੱਗੇ ਹੋਣ ਕਰਕੇ ਇੱਥੇ ਹਮੇਸ਼ਾ ਹੀ ਅਲਰਟ ਦੀ ਸਥਿਤੀ ਤੇ ਰਹਿੰਦੇ ਆ। ਤੇ ਜਦ ਕਿ ਡੀਜੀਪੀ Punjab ਵੱਲੋਂ ਜਿਹੜੇ ਆਦੇਸ਼ ਮਿਲੇ ਨੇ ਕਿ ਸੈਕੰਡ ਲਾਈਨ ਆਫ ਡਿਫੈਂਸ ਨੂੰ ਹੋਰ ਮਜ਼ਬੂਤ ਕਰ ਦਿੱਤਾ ਗਿਆ, ਇਸ ਤੋਂ ਇਲਾਵਾ ਕਿਸੇ ਤਰ੍ਹਾਂ ਦੀ ਕੋਈ ਅਫਵਾਹ ਨਾ ਫੈਲਾਈ ਜਾਵੇ ਤੇ ਇਸ ਨੂੰ ਲੈ ਕੇ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਪਿੰਡਾਂ ਦੇ ਵਿੱਚ ਘੁੰਮ ਰਹੇ ਨੇ ਤੇ ਨਾਲ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਕਿ ਇਹੋ ਜਿਹੀ ਖਬਰ ਆਂਦੀ ਹੈ ਤੇ ਉਸ ਦੀ ਪੁਸ਼ਟੀ ਜ਼ਰੂਰ ਕੀਤੀ ਜਾਵੇ। ਮੈਂ ਇਸ ਵਕਤ ਹਿੰਦੁਸਤਾਨ ਪਾਕਿਸਤਾਨ ਦੀ ਸੀਮਾ ਦੇ ਉੱਤੇ ਲੱਗਦੇ ਮਮਦੋਟ ਖੇਤਰ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਦੀ ਜੱਲੋਕੇ ਪੋਸਟ ਦੇ ਕੋਲ ਬੈਠਾ ਹਾਂ ਤੇ ਮੇਰੇ ਨਾਲ ਮੌਜੂਦ ਹੈ ਇੱਕ ਕਿਸਾਨ ਗੁਲਾਬ ਸਿੰਘ। ਗੁਲਾਬ ਸਿੰਘ ਜੀ ਨਾਲ ਆਪਾਂ ਗੱਲ ਕਰਦੇ ਹਾਂ ਕਿ ਜੋ ਅੱਜ ਅਸਾਰ ਚੱਲ ਰਹੇ ਨੇ, ਜੋ ਹਾਲਾਤ ਚੱਲ ਰਹੇ ਨੇ, ਉਹਨੂੰ ਲੈ ਕੇ ਇਹਨਾਂ ਦੇ ਜੀਵਨ ਉੱਤੇ ਕਿੰਨੇ ਕੁ ਪ੍ਰਭਾਵ ਪਏ। ਗੁਲਾਬ ਸਿੰਘ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਗੁਲਾਬ ਸਿੰਘ ਜੀ, ਸਭ ਤੋਂ ਪਹਿਲਾਂ ਦੱਸੋ, ਹੁਣ ਜੋ ਹਾਲਾਤ ਚੱਲ ਰਹੇ ਨੇ, ਕੋਈ ਜੀਵਨ ਸ਼ੈਲੀ 'ਚ ਫਰਕ ਆਇਆ ਹੈ?
ਹਾਂਜੀ, ਥੋੜਾ ਫਰਕ ਤਾਂ ਪਿਆ ਜੀ।
ਕਿਸ ਤਰ੍ਹਾਂ?
ਇਸ ਤਰ੍ਹਾਂ ਜੀ, ਅਸੀਂ ਜਿਹੜੀ ਜ਼ਮੀਨ ਹੈ ਤਾਰ ਤੋਂ ਪਾਰ ਸਾਡੀ 6 ਕਿੱਲੇ ਜ਼ਮੀਨ ਹੈ ਕਣਕ ਦੀ ਕਟਾਈ ਅਸੀਂ ਜਲਦੀ ਜਲਦੀ ਕੀਤੀ ਉਸ ਤੋਂ ਬਾਅਦ ਸਾਨੂੰ ਹੁਣ ਮੁਸ਼ਕਲ ਆ ਰਹੀ ਕਿ ਤੂੜੀ ਬਣਾਉਣ ਦੀ ਮੁਸ਼ਕਲ ਆ ਰਹੀ ਹੈ ਤੂੜੀ ਅਸੀਂ ਨਹੀਂ ਬਣਾ ਪਾ ਰਹੇ ਹਾਂ।
ਜੀ। ਜੀ। ਜੀ।
ਫੌਜੀ ਕਹਿੰਦੇ ਨੇ ਵੀ 3-4 ਦਿਨ ਰੁਕ ਜਾਓ ਕਿਉਂਕਿ ਸਾਡੇ ਗੇਟ 208/1 ਨੰਬਰ ਤੋਂ ਇੱਕ ਫੌਜੀ ਸਾਡਾ ਥੋੜੀ ਅੰਦਰ ਚਲਾ ਗਿਆ ਸੀ।
ਜੀ, ਜੀ।
ਪਾਕਿਸਤਾਨ ਰੇਂਜਰਾਂ ਨੇ ਉਹਨਾਂ ਨੂੰ ਪਕੜ ਕੇ ਆਪਣੇ ਰਿਆਸਤ 'ਚ ਲੈ ਰਿਹਾ ਤੇ ਅਜੇ ਤੱਕ ਉਹ ਛੱਡ ਨਹੀਂ ਰਿਹਾ।
ਜੀ।
ਅੱਜ 5 ਦਿਨ ਹੋ ਗਏ ਤੇ ਅਜੇ ਤੱਕ ਛੱਡਿਆ ਨਹੀਂ ਤੇ ਸਾਨੂੰ ਕਹਿੰਦੇ ਵੀ ਉਧਰ ਪਹਿਲਗਾਮ 'ਚ ਜੋ ਮਸਲਾ ਬਣਿਆ ਉਹਦੇ ਕਰਕੇ ਮਾਹੌਲ ਗਰਮ ਹੈ ਤੇ ਇਸ ਕਰਕੇ ਤੁਸੀਂ ਮਤਲਬ ਰੁਕ ਜਾਓ 2-4 ਦਿਨ, ਤੂੜੀ ਰੁਕ ਕੇ ਬਣਾ ਲੈਣਾ।
ਜੀ। ਜੀ। ਜੀ, ਜੀ, ਤੁਹਾਡੀ ਕਿੰਨੀ ਜ਼ਮੀਨ ਹੈ ਇਸ ਏਰੀਏ 'ਚ?
ਸਾਡੀ ਇੱਥੇ ਤਾਰ ਤੋਂ ਬਾਹਰ ਵਾ ਸਾਡੀ 30 ਕਿੱਲੇ ਜ਼ਮੀਨ ਹੈ, ਤਾਰ ਤੋਂ ਅੰਦਰ 6 ਕਿੱਲੇ ਜ਼ਮੀਨ ਸਾਡੀ ਤਾਰ ਤੋਂ ਅੰਦਰ ਹੈ।
ਅੱਗੇ ਜਦੋਂ ਗੱਲ ਹੁੰਦੀ ਸੀ ਉਸ ਤੋਂ ਪਹਿਲਾਂ ਤੇ ਕਦੀ ਐਦਾਂ ਦੀ ਦਿੱਕਤ ਆਂਦੀ ਹੁੰਦੀ ਸੀ?
ਨਹੀਂ, ਕਦੀ ਮੁਸ਼ਕਲ ਨਹੀਂ ਆਈ ਸਾਨੂੰ ਇਸ ਤਰ੍ਹਾਂ ਦੀ।
ਜੀ।
ਹਾਂ, ਬਾਕੀ ਕਦੀ ਨਾ ਕਦੀ ਹੋ ਹੀ ਜਾਂਦਾ ਇਸ ਤਰ੍ਹਾਂ ਦਾ। ਪਹਿਲੀ ਵਾਰ ਇਸ ਤਰ੍ਹਾਂ ਹੋਇਆ ਜਿੰਨਾ ਇਸ ਵਾਰ ਮੁਸ਼ਕਲ ਆ ਰਹੀ ਜੀ।
ਤੁਹਾਨੂੰ ਇਹ ਕਿੰਨੇ ਕਿਹਾ ਕਿ ਜਲਦੀ ਜਲਦੀ ਫਸਲ ਕੱਟ ਲਓ?
ਸਾਨੂੰ ਇੱਥੇ ਪਿੰਡ 'ਚ ਹੀ ਅਨਾਊਂਸਮੈਂਟ ਕਰਵਾਈ ਸੀ। ਇਹ ਨਹੀਂ ਪਤਾ ਫੌਜੀ BSF ਨੇ ਅਨਾਊਂਸਮੈਂਟ ਕਰਵਾਈ ਹੈ ਜਾਂ ਕਿਸੇ ਹੋਰ ਅਧਿਕਾਰੀ ਨੇ ਕਰਾਈ, ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ।
ਅਨਾਉਂਸਮੈਂਟ ਗੁਰਦੁਆਰਾ ਸਾਹਿਬ 'ਚ ਹੋਈ ਹੈ?
ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਹੋਈ ਸੀ ਕਿ ਇਹ ਅਨਾਉਂਸਮੈਂਟ ਹੋਈ ਸੀ ਕਿ 2 ਦਿਨ ਦੇ ਅੰਦਰ ਅੰਦਰ ਆਪਣੀ ਤਾਰ ਤੋਂ ਅੰਦਰ ਵਾਲੀ ਜ਼ਮੀਨ ਕਣਕ ਸਾਰੀ ਕੱਟ ਲਓ ਤੁਸੀਂ।
ਕੀ ਅਨਾਉਂਸਮੈਂਟ ਹੋਈ ਸੀ? ਤੇ ਤੁਹਾਡੀ ਫਸਲ ਪੱਕ ਚੁੱਕੀ ਸੀਗੀ?
ਫਸਲ ਪੱਕ ਚੁੱਕੀ ਸੀ।
ਜੇ ਹਫਤਾ ਕੁ ਪਹਿਲਾਂ ਇਹ ਹੁੰਦਾ ਫਿਰ ਤੁਹਾਨੂੰ ਮੁਸ਼ਕਿਲ ਆ ਸਕਦੀ?
ਫਿਰ ਮੁਸ਼ਕਲ ਆ ਸਕਦੀ ਕਿਉਂਕਿ ਝਾੜ ਵਿੱਚ ਫਰਕ ਪੈਣਾ ਸੀ ਤੇ ਹੁਣ ਤਾਂ ਮਤਲਬ ਠੀਕ ਹੈ, ਫਸਲ ਪੱਕ ਗਈ ਸੀ ਪੂਰੀ, ਅਸੀਂ ਵੱਢਣ ਨੂੰ ਤਿਆਰੀ ਵਿੱਚ ਸੀ।
ਜੀ। ਜਿਸੇ ਅਸੀਂ ਬੈਠੇ ਹਾਂ ਜੱਲੋਕੇ BOP ਜਿਹੜੀ ਹੈਗੀ ਹੈ, ਇਹਦੇ ਨਾਲ ਕਿੰਨੀ ਕੁ ਜ਼ਮੀਨ ਲੱਗਦੀ ਹੈ ਕਿਸਾਨਾਂ ਦੀ?
ਹਾਂਜੀ, ਕਿਸਾਨ ਇਸ ਤੇ ਤਕਰੀਬਨ 200 ਕਿੱਲਾ ਕਰੀਬ ਜ਼ਮੀਨ ਹੈ ਤਾਰ ਤੋਂ ਅੰਦਰ ਸਾਡੀ ਜਿਹੜੀ ਸਾਡੇ ਪਿੰਡ ਦੀ ਤੇ ਕਰੀਬ 70-80 ਦੇ ਕਰੀਬ ਜੋ ਜ਼ਿਮੀਂਦਾਰ ਨੇ ਉਹਨਾਂ ਦੀ ਜ਼ਮੀਨ ਤਾਰ ਤੋਂ ਅੰਦਰ ਹੈਗੀ।
ਜੀ।
ਅੱਛਾ ਜੀ, ਤੇ ਹੋਰ ਕਿੰਨੇ ਕਿਸਾਨਾਂ ਨੂੰ ਕੀ ਕੋਈ ਮੁਸ਼ਕਿਲ ਆਈ? ਕੋਈ ਕਿਸਾਨ ਐਸੇ ਵੀ ਹੈਗੇ ਜਿਨ੍ਹਾਂ ਦੀ ਹਾਲੇ ਕਟਾਈ ਨਹੀਂ ਹੋਈ ਸੀਗੀ?
ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ ਆਈ, ਸਾਰਿਆਂ ਦੀ ਕਟਾਈ ਬਿਲਕੁਲ ਵਧੀਆ ਟਾਈਮ ਤੇ ਹੋ ਗਈ।
ਜੇ ਮੰਨ ਲਓ 2-4 ਦਿਨ ਚ ਤੂੜੀ ਨਹੀਂ ਕੱਢੀ ਜਾਂਦੀ ਤੇ ਕਿੰਨਾ ਕੁ ਨੁਕਸਾਨ ਹੋਏਗਾ?
ਨਹੀਂ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਹਰੇਕ ਜ਼ਿਮੀਂਦਾਰ ਦੀ ਜ਼ਮੀਨ ਜਿਹੜੀ ਬਾਹਰ ਵੀ ਹੈਗੀ ਹੈ, ਉਹਨਾਂ ਨੇ ਆਪਣਾ ਜਿੰਨਾ ਵੀ ਕੋਟਾ ਉਹਨਾਂ ਨੂੰ ਚਾਹੀਦਾ ਉਹ ਬਾਹਰੋਂ ਪੂਰੀ ਕਰ ਲੈਣਗੇ ਤੇ ਅੰਦਰ ਨਹੀਂ ਵੀ ਬਣੇਗੀ ਤਾਂ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈ ਅਗਰ, ਲੇਕਿਨ ਪਰ ਬਣਾਉਣ ਦੇਣਗੇ। ਫੌਜ BSF ਵਾਲੇ ਕਹਿ ਰਹੇ ਨੇ ਸਾਨੂੰ ਕਿ 2-4 ਦਿਨ ਰੁਕ ਜਾਓ, ਫਿਰ ਤੁਹਾਨੂੰ ਤੂੜੀ ਬਣਵਾਵਾਂਗੇ ਅਸੀਂ।
ਜਿਹੜਾ ਪਹਿਲਗਾਮ ਦੇ ਵਿੱਚ 26 ਦੇ ਕਰੀਬ ਜਿਹੜੇ ਸੈਲਾਨੀਆਂ ਨੂੰ ਕਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਹਾਲਾਤ ਇਦਾਂ ਦੇ ਬਣ ਚੁੱਕੇ ਕਿ ਦੇਸ਼ ਦੇ ਵਿੱਚ ਹੁਣ ਡਿਮਾਂਡ ਉੱਠਣ ਲੱਗ ਗਈ ਕਿ ਹਿੰਦੂ ਪਾਕਿਸਤਾਨ ਦੇ ਵਿੱਚ ਜੰਗ ਲੱਗ ਸਕਦੀ। ਤੁਹਾਨੂੰ ਲੱਗਦਾ ਕਿ ਇੱਥੇ ਜੰਗ ਲੱਗਣ ਦੇ ਚਾਂਸ?
ਨਹੀਂ, ਸਾਨੂੰ ਕੋਈ ਚਾਂਸ ਨਹੀਂ ਲੱਗਦੇ ਜੀ, ਨਾ ਹੀ ਸਾਨੂੰ ਕੋਈ ਇਸ ਤਰ੍ਹਾਂ ਦਾ ਮਾਹੌਲ ਦਿਸਦਾ ਇੱਥੇ ਜੰਗ ਲੱਗਣ ਦਾ।
ਜੀ।
ਸਾਡੇ ਨਾ ਤਾਂ ਕੋਈ ਆਰਮੀ ਆਈ ਹੈ ਨਾ ਕੁਛ ਹੈ, ਸਾਡੇ ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੈਗਾ ਜੀ।
ਅਗਰ ਜੇ ਇਦਾਂ ਦੇ ਤੁਸੀਂ ਜੰਗ ਦੇ ਹਾਲਾਤ ਪੈਦਾ ਹੁੰਦੇ ਤਾਂ ਕਿੰਨੀਆਂ ਕੁ ਮੁਸ਼ਕਿਲਾਂ ਆਉਂਦੀਆਂ ਨੇ?
ਫਿਰ ਤਾਂ ਮੁਸ਼ਕਲਾਂ ਆਉਣਗੀਆਂ ਜੀ ਫਿਰ।
ਕਿਸ ਤਰ੍ਹਾਂ?
ਫਿਰ ਤਾਂ ਸਾਨੂੰ ਹੋ ਸਕਦਾ ਹੈ ਘਰ ਖਾਲੀ ਕਰਨ ਨੂੰ ਕਹਿ ਦੇਣ, ਕਿਉਂਕਿ ਪਿਛਲੀ ਵਾਰ ਜਦੋਂ ਪਹਿਲਾਂ ਇੱਕ ਵਾਰੀ ਬਣਿਆ ਸੀ ਇਸ ਤਰ੍ਹਾਂ ਦਾ ਮਾਹੌਲ ਤੇ ਸਾਨੂੰ ਇਸ ਪਿੰਡਾਂ ਚੋਂ ਪਾਸੇ ਬਾਰਡਰ ਦੇ ਪਿੰਡਾਂ ਚੋਂ ਉਠਾ ਦਿੱਤਾ ਗਿਆ ਸੀ।
ਇਹ ਕਦੋਂ ਦੀ ਗੱਲ ਕਰ ਰਹੇ ਹੋ ਤੁਸੀਂ?
ਮੈਨੂੰ ਯਾਦ ਨਹੀਂ ਹੈਗਾ।
1988 ਜਾਂ ਉਸ ਤੋਂ ਬਾਅਦ ਕਾਰਗਿਲ ਵੇਲੇ ਦੀ ਗੱਲ ਕਰ?
ਕਾਰਗਿਲ ਵੇਲੇ ਦੀ ਗੱਲ ਹੈ ਉਸ ਵੇਲੇ ਸਾਨੂੰ ਇੱਥੇ ਜਿਹੜੇ ਨਾਲ ਲੱਗਦੇ ਪਿੰਡ ਸੀ ਨਾ ਜ਼ੀਰੋ ਲਾਈਨ ਦੇ, ਉਹ ਸਾਰੇ ਉਠਾ ਕੇ ਕਹਿੰਦੇ ਪਿੱਛੇ ਚੱਲ ਜਾਓ ਤੁਸੀਂ ਤੇ ਅਸੀਂ ਸਾਰਾ ਉਦੋਂ ਸ਼ਿਫਟ ਕਰ ਲਿਆ ਸੀ ਤੇ ਉਸ ਤੋਂ ਬਾਅਦ ਸਾਨੂੰ ਕਦੀ ਕੋਈ ਉਸ ਤਰ੍ਹਾਂ ਦੀ ਮੁਸ਼ਕਲ ਨਹੀਂ ਆਈ।
ਜੀ। ਜੀ। ਤੁਹਾਡੇ ਜੀਵਨ ਦੇ ਵਿੱਚ ਕਦੀ ਇੱਥੇ ਜੰਗ ਲੱਗੀ ਹੈ ਇਸ ਜਗ੍ਹਾ ਤੇ ਕਦੀ ਹੋਈ ਸੀ?
ਨਹੀਂ ਨਹੀਂ, ਇਸ ਤੋਂ ਪਹਿਲਾਂ ਨਹੀਂ ਲੱਗੀ। ਜਦੋਂ ਮੇਰਾ 1970 ਦਾ ਜਨਮ ਦਿਨ ਹੈ ਤੇ 71 ਚ ਜੰਗ ਲੱਗੀ ਸੀ, ਉਦੋਂ ਮੈਂ ਕਰੀਬ 6 ਮਹੀਨੇ ਦਾ ਸੀ, ਮੈਨੂੰ ਉਸ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਜੀ, ਜਦੋਂ ਥੋੜੇ ਵੱਡੇ ਹੋਏ ਘਰਦਿਆਂ ਨੂੰ ਪੁੱਛਿਆ, ਪੇਰੈਂਟਸ ਨੂੰ ਪੁੱਛਿਆ ਸੀਗਾ?
ਹਾਂ, ਘਰਦੇ ਦੱਸਦੇ ਸੀ, ਕਹਿੰਦੇ ਬਹੁਤ ਮੁਸ਼ਕਲ ਆਈ ਸੀ ਉਦੋਂ, ਕਿਉਂਕਿ ਰਹਿੰਦੇ ਅਸੀਂ ਇੱਥੇ ਹੀ ਸੀ, ਲੇਕਿਨ ਅਸੀਂ ਥੱਲੇ ਮੋਰਚਾ ਬਣਾ ਕੇ ਅੰਦਰ ਹੀ ਰਹਿੰਦੇ ਰਹੇ, ਫਿਰ ਅਸੀਂ ਘਰ ਨਹੀਂ ਛੱਡਿਆ ਸੀ।
ਇਸੇ ਘਰ ਦੇ ਵਿੱਚ ਰਹਿੰਦੇ ਸੀ?
ਹਾਂ, ਨਹੀਂ, ਇਸ ਤੋਂ ਪੁਰਾਣਾ ਘਰ ਸੀ ਸਾਡਾ ਪਿੰਡ ਦੇ ਵਿੱਚ, ਉੱਥੇ ਰਹਿੰਦੇ ਸੀ ਅਸੀਂ।
ਤੁਸੀਂ ਹੁਣੇ ਮੋਰਚੇ ਦੀ ਗੱਲ ਕੀਤੀ, ਹੁਣ ਕੀ ਇਸ ਘਰ ਦੇ ਵਿੱਚ ਵੀ ਮੋਰਚੇ ਬਣਾਏ ਹੋਏ ਨੇ ਕਿ ਇਦਾਂ ਦਾ ਹੁੰਦਾ ਹੈ ਕਿ ਪਿੰਡਾਂ ਦੇ ਵਿੱਚ ਕੁਝ ਲੋਕਾਂ ਨੇ ਬਣਾਏ ਨੇ?
ਨਹੀਂ, ਅਸੀਂ ਕੋਈ ਨਹੀਂ, ਅਸੀਂ ਕੋਈ ਕਿਸੇ ਪਿੰਡ ਦੇ ਵਿੱਚ ਕਿਸੇ ਨੇ ਵੀ ਨਹੀਂ ਮੋਰਚਾ ਨਹੀਂ ਬਣਾਇਆ ਹੋਇਆ।
ਜਦੋਂ ਪਹਿਲਾਂ ਜੰਗ ਹੁੰਦੀ ਸੀ ਤੇ ਅੱਜ ਦੀ ਜੰਗ 'ਚ ਬਹੁਤ ਫਰਕ ਆ ਗਿਆ, ਤਕਨੀਕ ਦਾ ਬਹੁਤ ਫਰਕ ਆ ਗਿਆ, ਮਿਜ਼ਾਈਲਾਂ ਆ ਗਈਆਂ ਨੇ।
ਹਾਂਜੀ।
ਅੱਗੇ ਜਦੋਂ ਜੰਗ ਹੁੰਦੀ ਸੀ ਬਿਲਕੁਲ ਜਿਹੜੇ ਬਾਰਡਰ ਦੇ ਨਾਲ ਬੈਠੇ ਹੁੰਦੇ ਸੀ ਲੋਕ, ਉਹਨਾਂ ਨੂੰ ਬੜੀ ਮੁਸ਼ਕਿਲਾਂ ਆਉਂਦੀਆਂ ਸੀ।
ਹਾਂਜੀ, ਉਹਨਾਂ ਨੂੰ ਮੁਸ਼ਕਲ ਆਉਂਦੀ ਸੀ।
ਕਿੱਦਾਂ ਦੀ ਹੁੰਦੀ ਸੀ ਮੁਸ਼ਕਲ?
ਮੁਸ਼ਕਲ ਇਸ ਤਰ੍ਹਾਂ ਜੀ, ਉਦੋਂ ਮਤਲਬ ਫੌਜੀ ਆਪਣਾ ਪੈਦਲ ਚੱਲ ਕੇ ਆਉਂਦੇ ਸੀ ਤੇ ਜੰਗ ਕਰਦੇ ਸੀ।
ਜੀ।
ਹੁਣ ਜਿਹੜਾ ਹੈ ਵੀ ਹਵਾਈ ਜਹਾਜ਼ਾਂ ਨਾਲ ਜਾਂ ਮਤਲਬ ਵੱਡੀਆਂ ਤੋਪਾਂ ਨਾਲ ਜੰਗ ਹੋਵੇਗੀ, ਫੌਜੀ ਤਾਂ ਸਾਨੂੰ ਕਹਿੰਦੇ ਤੁਹਾਨੂੰ ਕੋਈ ਮੁਸ਼ਕਲ ਵਾਲੀ ਗੱਲ ਨਹੀਂ, ਜੋ ਵੀ ਉਹਨਾਂ ਨੇ ਫਾਇਰ ਮਾਰਨਾ ਪਿੱਛੇ ਜਾ ਕੇ ਮਾਰਨਾ, ਤੁਹਾਨੂੰ ਕੋਈ ਮੁਸ਼ਕਲ ਵਾਲੀ ਗੱਲ ਹੀ ਨਹੀਂ ਇੱਥੇ, ਤੁਸੀਂ ਇੱਥੇ ਹੀ ਰਹੋ।
ਪਰ ਹੁਣ ਅੱਗੋਂ ਕੀ ਲੱਗ ਰਿਹਾ ਤੁਹਾਨੂੰ?
ਸਾਨੂੰ ਤਾਂ ਅਜੇ ਤੱਕ ਕੋਈ ਮਾਹੌਲ ਵਿੱਚ ਇਸ ਤਰ੍ਹਾਂ ਦੀ ਕੋਈ ਤਬਦੀਲੀ ਆਈ ਨਹੀਂ, ਸਾਡੇ ਤੋਂ ਕੋਈ ਮੁਸ਼ਕਲ ਹੀ ਨਹੀਂ ਹੈਗੀ। ਸਾਡੇ ਬਾਰਡਰ ਦੇ ਪਿੰਡ ਤੇ ਸਾਰੇ ਬਿਲਕੁਲ ਸ਼ਾਂਤ ਬੈਠੇ ਜੀ।
ਸ਼ਾਮ ਨੂੰ ਜਦੋਂ ਪਿੰਡ 'ਚ ਸੱਥ ਲੱਗਦੀ ਹੈ, ਇਕੱਠੇ ਹੁੰਦੇ, ਕੋਈ ਗੱਲਬਾਤ ਹੁੰਦੀ ਹੈ ਇਸ ਜੰਗ ਨੂੰ ਲੈ ਕੇ?
ਗੱਲਬਾਤ ਹੁੰਦੀ ਹੈ, ਉਹ ਕਹਿੰਦੇ ਵੀ ਇੱਥੇ ਨਹੀਂ ਜੰਗ ਲੱਗ ਸਕਦੀ, ਜੇ ਲੱਗੀ ਵੀ ਤਾਂ ਉੱਧਰ ਜੰਮੂ ਕਸ਼ਮੀਰ 'ਚ ਲੱਗੂਗੀ, ਇੱਥੇ ਨਹੀਂ ਲੱਗਦੀ ਜੀ।
ਪਰ ਪਾਕਿਸਤਾਨ ਦਾ ਤਾਂ ਹਮੇਸ਼ਾ ਹੀ ਜਦੋਂ ਜਿਹੜਾ ਹਿੰਦੁਸਤਾਨ ਦਾ ਹੁੰਦਾ ਹੈ, Punjab Border ਹੁੰਦਾ ਹੈ, ਇੱਥੇ ਹਮੇਸ਼ਾ ਹੀ ਟੈਨਸ਼ਨ ਰਹਿੰਦੀ ਹੈ।
ਹਾਂਜੀ। ਟੈਨਸ਼ਨ ਰਹਿੰਦੀ, ਲੇਕਿਨ ਸਾਨੂੰ ਕੋਈ ਬਿਲਕੁਲ ਵੀ ਟੈਨਸ਼ਨ ਨਹੀਂ ਹੈਗੀ। ਜੋ ਪਾਕਿਸਤਾਨ ਤੋਂ ਬਾਹਰ ਜ਼ਮੀਨ ਹੈ, ਪਾਕਿਸਤਾਨ ਵਾਲੇ ਵੀ ਮੁਸਲਮਾਨ, ਉਹ ਵੀ ਆਪਣੀ ਖੇਤੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਨੇ। ਸਾਨੂੰ ਵੀ ਕੋਈ ਮੁਸ਼ਕਲ ਨਹੀਂ, ਕੋਈ ਇੱਥੇ ਸਾਨੂੰ ਰਹਿਣ ਵਿੱਚ ਕੋਈ ਮੁਸ਼ਕਲ ਨਹੀਂ ਹੈਗੀ।
ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ 6 ਕਿੱਲੇ ਉੱਧਰ ਹੈਗੇ ਹੈ।
ਹਾਂਜੀ, ਹਾਂਜੀ।
ਜਦੋਂ ਇਹੋ ਜਿਹੇ ਹਾਲਾਤ ਨਹੀਂ ਸੀਗੇ, ਤੁਸੀਂ ਉੱਧਰ ਜਾਂਦੇ ਸੀ, ਕਦੀ ਗੱਲਬਾਤ ਹੋ ਜਾਂਦੀ ਸੀ ਪਾਕਿਸਤਾਨੀਆਂ ਨਾਲ?
ਹਾਂਜੀ। ਨਹੀਂ ਜੀ ਨਹੀਂ, ਅਸੀਂ ਕਦੇ ਵੀ ਗੱਲਬਾਤ ਨਹੀਂ ਕਦੀ ਕੀਤੀ ਕੁਛ, ਕਿਉਂਕਿ ਸਾਡੇ ਜੋ ਨਾਲ ਕਿਸਾਨ ਗਾਰਡ ਜਾਂਦੇ ਨੇ, ਅਸੀਂ ਪਿੱਛੇ ਕੰਮ ਕਰਦੇ ਹਾਂ, ਉਹ ਜ਼ੀਰੋ ਲਾਈਨ 'ਤੇ ਘੁੰਮਦੇ ਰਹਿੰਦੇ ਆ।
ਅੱਛਾ, ਉਹ ਜ਼ੀਰੋ ਲਾਈਨ ਤੇ ਘੁੰਮਦੇ?
ਜ਼ੀਰੋ ਲਾਈਨ 'ਤੇ ਘੁੰਮਦੇ ਰਹਿੰਦੇ ਆ, ਸਾਨੂੰ ਉੱਧਰ ਜਾਣ ਨਹੀਂ ਦਿੱਤਾ ਜਾਂਦਾ, ਨਾ ਹੀ ਅਸੀਂ ਕਦੀ ਕੋਸ਼ਿਸ਼ ਕੀਤੀ ਜੀ।
ਤੇ ਪਰਿਵਾਰ ਦੇ ਵਿੱਚ ਕਦੀ ਇਹੋ ਜਿਹੀ ਗੱਲਬਾਤ ਹੁੰਦੀ ਹੈ ਕਿ ਹੁਣ ਜੰਗ ਦੇ ਹਾਲਾਤ ਹੋ ਗਏ ਨੇ ਤੇ ਜਾਂ ਇਸ ਤਰ੍ਹਾਂ ਕੁਝ ਹੋਏਗਾ?
ਨਹੀਂ ਨਹੀਂ, ਸਾਨੂੰ ਕਦੀ ਵੀ ਕੋਈ ਟੈਨਸ਼ਨ ਨਹੀਂ ਹੋਈ ਵੀ ਜੰਗ ਲੱਗੂਗਾ ਜਾਂ ਕੁਛ ਹੋਊਗਾ, ਕਿਉਂਕਿ ਸਾਨੂੰ ਜੋ ਵੀ ਹੈਗਾ ਵੀ ਪਿੱਛੇ ਹੀ ਹੋਊਗਾ, ਉੱਧਰ ਜੰਮੂ ਕਸ਼ਮੀਰ ਵੱਲ ਹੁੰਦਾ ਹੈ, ਸਾਡੇ ਤਾਂ ਕੋਈ ਮੁਸ਼ਕਲ ਆਈ ਨਹੀਂ ਅਜੇ ਤੱਕ।
ਤੇ ਤੁਸੀਂ ਸੁਣਿਆ ਕਿ ਕਿਸਾਨ ਗੁਲਾਬ ਸਿੰਘ, ਜਿਹੜੇ ਕਿ Border ਤੋਂ ਬਿਲਕੁਲ ਅੱਧਾ ਕਿਲੋਮੀਟਰ ਦੇ ਇਹ ਇਲਾਕੇ ਦੇ ਵਿੱਚ ਰਹਿੰਦੇ, ਇਹਨਾਂ ਮੁਤਾਬਕ ਉਹਨਾਂ ਨੂੰ ਇਹ ਤਾਂ ਅਨਾਉਂਸਮੈਂਟ ਜ਼ਰੂਰ ਸੁਣੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਆਪਣੀ ਫਸਲ ਜਿਹੜੀ ਕੰਡੀਲੀ ਤਾਰ ਤੋਂ ਪਰੇ ਹੈ ਉਹਨੂੰ ਕੱਟ ਲਓ, ਪਰ ਉਸ ਤੋਂ ਇਲਾਵਾ ਜੇ ਗੱਲ ਕਰੀਏ ਜੰਗ ਦੇ ਅਸਾਰ ਤਾਂ ਉਹਨਾਂ ਨੂੰ ਨਹੀਂ ਲੱਗਦਾ ਕਿ ਜੰਗ ਦੇ ਅਸਾਰ ਹਨ। ਬਾਕੀ ਜੀਵਨ ਦੀ ਗੱਲ ਕਰੀਏ ਤੇ ਉਹਨਾਂ ਨੂੰ ਇਹ ਡਰ ਥੋੜਾ ਬਹੁਤਾ ਜ਼ਰੂਰ ਰਹਿੰਦਾ ਕਿ ਜੇ ਜੰਗ ਲੱਗਦੀ ਹੈ ਤੇ ਹੋ ਸਕਦਾ ਉਹਨਾਂ ਨੂੰ ਘਰ ਛੱਡ ਕੇ ਹੋਰ ਕਿਸੇ ਸੇਫ ਇਲਾਕੇ ਵਿੱਚ ਜਾਣਾ ਪੈ ਸਕਦਾ ਹੈ। ਤੇ ਅਸੀਂ ਸੋ ਭਾਰਤ ਪਾਕ ਸੀਮਾ ਜ਼ੀਰੋ ਲਾਈਨ ਤੇ ਮੈਂ ਬੈਠਾ ਹਾਂ ਤੇ ਕੋਸ਼ਿਸ਼ ਕਰ ਰਿਹਾ ਤੁਹਾਨੂੰ ਹਰ ਉਹ ਜਾਣਕਾਰੀ ਦੇਣ ਦੀ ਜੋ Punjab ਨਾਲ ਸੰਬੰਧਿਤ ਹੈ। ਹੁਣੇ ਅਸੀਂ ਕਿਸਾਨ ਗੁਲਾਬ ਸਿੰਘ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੂੰ ਪੁੱਛਿਆ ਸੀ ਕਿ ਕਿੱਦਾਂ ਦੇ ਹਾਲਾਤ ਹੈ, ਤੇ ਹੁਣ ਮੇਰੇ ਨਾਲ ਸੀਨੀਅਰ ਜਰਨਲਿਸਟ ਜਤਿੰਦਰ ਸਿੰਘ ਪਿੰਕਲ ਮੌਜੂਦ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਤਿੰਦਰ ਜੀ, ਕੀ ਹਾਲਾਤ ਲੱਗ ਰਹੇ ਨੇ ਹੁਣ ਦੇ, ਜੇ ਗੱਲ ਕਰੀਏ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਖਾਸ ਕਰਕੇ ਗੱਲ ਆ ਰਹੀ ਹੈ ਕਿ ਹੁਣ ਇਸ ਟਾਈਮ ਇਹ ਮੌਕਾ ਹਿੰਦੁਸਤਾਨ ਵੱਲੋਂ ਬਦਲਾ ਲੈਣ ਦਾ ਪਾਕਿਸਤਾਨ?
ਬੇਸ਼ੱਕ ਮੌਕਾ ਤਾਂ ਹੈ, ਪਰ ਉਹ ਕਹਿੰਦੇ ਨਾ ਵੀ ਜੇ ਇੱਕ ਘਰਾਂ ਦੀ ਜੰਗ ਜਾਂ ਕੋਈ ਮਹੱਲੇ ਦੀ ਲੜਾਈ ਹੋਵੇ, ਪਰ ਇੱਕ ਦੋ ਦੇਸ਼ਾਂ ਦੀ ਜੰਗ ਹੈ। ਇੱਕ ਵਾਰੀ ਜੰਗ ਹੁੰਦੀ ਹੈ ਤੇ ਮਤਲਬ ਕੋਹਾਂ ਦੀ ਗੱਲ ਨਹੀਂ, 50-50 ਸਾਲ ਜਿਹੜੇ ਦੇਸ਼ ਪਿੱਛੇ ਪੈ ਜਾਂਦੇ ਆ। ਨੋ ਡਾਊਟ ਜੋ ਪਾਕਿਸਤਾਨ ਨੇ ਕੀਤਾ ਉਹ ਬਹੁਤ ਗਲਤ ਕੀਤਾ ਇਹੀ ਕਿਹਾ ਜਾ ਰਿਹਾ।
ਜੀ,
ਪਰ ਜੇ ਆਪਾਂ ਸ਼ਹਿਰ ਦਾ ਮਾਹੌਲ ਵੇਖੀਏ ਤੇ ਪਿੰਡਾਂ ਨਾਲੋਂ ਜ਼ਿਆਦਾ ਸ਼ਹਿਰ 'ਚ ਇਹ ਚੀਜ਼ ਜ਼ਿਆਦਾ ਹੈ ਕਿ ਲੋਕ ਥੋੜ੍ਹੇ ਜਿਹੇ ਸਹਿਮੇ ਹੋਏ ਨੇ ਕਿਉਂਕਿ ਉਹਨਾਂ ਤੱਕ ਜਿਹੜੀਆਂ ਸੋਸ਼ਲ ਮੀਡੀਆ ਵਾਲੀਆਂ ਚੀਜ਼ਾਂ ਪਹੁੰਚਦੀਆਂ, ਕਮੈਂਟ ਜਾਂ ਜਿਹੜੇ ਮੈਸੇਜ ਪਹੁੰਚਦੇ ਹੈ ਜਾਂ ਖਬਰਾਂ ਸੁਣਦੇ ਨੇ, ਜਦ ਕਿ ਉਹਦੇ ਆਪੋਜ਼ਿਟ ਅਗਰ ਦੇਖਿਆ ਹੋਵੇ ਪਿੰਡਾਂ ਵਾਲਿਆਂ ਨੂੰ, ਉਹ ਕੋਈ ਇਸ ਵੱਲੋਂ ਕੋਈ ਜ਼ਿਆਦਾ ਉਹ ਡਰ ਨਹੀਂ ਉਹਨਾਂ ਨੂੰ ਹੈਗਾ, ਉਹ ਆਪਣਾ ਰੂਟੀਨ 'ਚ ਕੰਮ ਕਰ ਰਹੇ ਨੇ, ਉਹਨਾਂ ਨੂੰ ਨਹੀਂ ਲੱਗ ਰਿਹਾ, ਕਿਉਂਕਿ ਉਹਨਾਂ ਵਾਸਤੇ ਸ਼ਾਇਦ ਜਿਹੜੇ ਸੀਮਾ 'ਤੇ ਬੈਠੇ ਰੋਜ਼ ਦੀਆਂ ਗੱਲਾਂ ਨੇ।
ਜੀ, ਜੀ,
ਹਾਂ, ਕਿਸੇ ਵੇਲੇ ਥੋੜ੍ਹਾ ਜਿਹਾ ਤਣਾਅ ਜ਼ਿਆਦਾ ਹੋ ਜਾਂਦਾ ਤੇ ਥੋੜ੍ਹਾ ਜਿਹਾ ਉਹਨਾਂ ਨੂੰ ਲੱਗਦਾ ਵੀ ਅੱਜ ਅੱਗੇ ਨਾਲੋਂ ਜ਼ਿਆਦਾ, ਬਟ ਜੇ ਆਪਾਂ ਡਰ ਦੀ ਗੱਲ ਕਰੀਏ ਤਾਂ ਇੰਨਾ ਡਰ ਇੱਥੇ ਕੋਈ ਨਹੀਂ ਹੈਗਾ।
ਅੱਛਾ, ਇੱਕ ਹੋਰ ਸਵਾਲ ਹੈ, ਤੁਹਾਡੀ ਕਿੰਨੇ ਸਾਲ ਹੋ ਗਏ ਇੱਥੇ ਫਿਰੋਜ਼ਪੁਰ ਰਹਿੰਦੇ ਨੂੰ ਤੁਹਾਨੂੰ?
ਮੈਨੂੰ ਜੀ ਤਕਰੀਬਨ 58 59 ਸਾਲ ਹੋ ਗਏ ਜੀ।
ਤੇ ਤੁਸੀਂ 1971 ਦੀ ਜੰਗ ਵੇਲੇ ਕਿੰਨੀ ਉਮਰ ਸੀ ਤੁਹਾਡੀ?
ਮੇਰੀ ਉਦੋਂ 5 ਸਾਲ ਦੀ ਉਮਰ ਸੀਗੀ ਜੀ।
ਤੇ ਕੁਝ ਯਾਦ ਹੈ ਤੁਹਾਨੂੰ ਉਦੋਂ ਕੀ ਹੋਇਆ ਸੀ?
ਬਿਲਕੁਲ ਜੀ, ਸਾਰਾ ਕੁਝ ਯਾਦ ਆ।
ਦੱਸੋਗੇ ਕੀ ਹੋਇਆ?
ਸ਼ਾਮ ਦਾ ਟਾਈਮ ਸੀਗਾ ਤੇ ਮਦਰ ਨੇ ਮੇਰੀ ਨੇ ਸਾਗ ਧਰਿਆ ਵਾ ਸੀਗਾ ਅੰਗੀਠੀ ਤੇ।
ਜੀ।
ਤੇ ਇੱਕਦਮ ਜਦੋਂ ਲਾਈਟ ਗਈ, ਫਾਦਰ ਸਾਹਿਬ ਆਏ ਨੇ, ਉਹਨਾਂ ਨੇ ਫਟਾਫਟ ਪਾਣੀ ਪਾਇਆ ਅੰਗੀਠੀ ਤੇ, ਉੱਤੇ ਕੜਾਹੀਆ ਵੀ ਰੱਖਤਾ ਸੀ। ਬਚਪਨਾ ਸੀਗਾ, ਅਸੀਂ ਪੁੱਛਿਆ ਵੀ ਇਹ ਕਿਉਂ ਕਰ ਰਹੇ ਹੋ?
ਨਹੀਂ, ਉਹ ਬਲੈਕ ਆਊਟ ਹੋ ਗਿਆ ਸੀ?
ਉਹ ਬਲੈਕ ਆਊਟ ਹੋਇਆ ਸੀ। ਅਸੀਂ ਪੁੱਛਿਆ ਵੀ ਇਹ ਲਾਈਟ ਕਿਉਂ ਚਲੀ ਗਈ? ਕਹਿੰਦੇ ਫਾਦਰ ਸਾਹਿਬ ਨੇ ਦੱਸਿਆ ਵੀ ਇਹ ਬਲੈਕ ਆਊਟ ਹੋਈ ਹੈ ਤੇ ਜੰਗ ਦੀ ਤਕਰੀਬਨ ਤਿਆਰੀ ਹੈ, ਸਮਝੋ ਜੰਗ ਸ਼ੁਰੂ ਹੈ।
ਜੀ।
ਤੇ ਆਪਾਂ ਫਟਾਫਟ ਨਿਕਲਣਾ ਇੱਥੋਂ।
ਜੀ।
ਫਿਰ ਸਾਨੂੰ ਯਾਦ ਹੈ ਕਿ ਛੋਟੇ ਜਿਹੇ ਹੀ ਇੱਕ ਬੈਗ ਦੇ ਵਿੱਚ ਇੱਕ ਇੱਕ ਦੋ ਦੋ ਕੱਪੜੇ ਪਾਏ।
ਜੀ।
ਤੇ ਮੈਨੂੰ ਯਾਦ ਹੈ ਵੀ ਉਹ ਛੋਟੇ ਜਿਹਾ ਬਚਪਨਾ ਜ਼ਰੂਰ ਸੀਗਾ ਤੇ ਮੈਂ ਉਦੋਂ ਜਿੱਦ ਕਰਕੇ ਇੱਕ ਆਪਣੇ ਨਵੇਂ ਸੈਂਡਲ ਲਏ ਸੀ, ਮੈਂ ਉਦੋਂ ਪਾ ਕੇ ਗਿਆ ਸੀ। ਉਹ ਵੱਖਰੀ ਗੱਲ, ਮੇਰਾ ਸੈਂਡਲ ਵੀ ਰਾਹ 'ਚ ਗੁੰਮ ਗਿਆ ਸੀ।
ਜੀ।
ਤੇ ਕੋਈ ਲਾ ਲਓ ਵੀ 500 ਮੀਟਰ ਤੇ ਹੀ ਦੂਰੀ ਤੇ ਅਸੀਂ ਦੇਖਿਆ, ਸਾਡੇ ਸ਼ਹਿਰ 'ਚ ਇੱਕ ਹੈਗਾ ਦਿੱਲੀ ਗੇਟ ਤੋਂ ਬਾਹਰ ਜਾਈਏ ਕਮੇਟੀ ਘਰ, ਰਾਏ ਟਾਕੀ, ਉੱਥੇ ਪੁਰਾਣਾ ਸਿਨੇਮਾ ਹੁੰਦਾ ਸੀ।
ਜੀ। ਜੀ।
ਉਹਦੇ ਕੋਲ ਟਾਂਗਾ ਜਾ ਰਿਹਾ ਸੀ ਔਰ ਉਹਦੇ ਤੇ ਅਸੀਂ ਕਲੀਅਰ ਵੇਖਿਆ ਵੀ ਉਹ ਤੇ ਬੰਬ ਡਿੱਗਾ।
ਜੀ।
ਉਹਦੇ ਪਰਖੱਚੇ ਉੱਡ ਗਏ, ਲੱਭੇ ਹੀ ਕੁਛ ਨਹੀਂ ਕਿੱਥੇ ਗਿਆ।
ਜੀ।
ਤੇ ਉਹ ਸਾਰਾ ਸਾਨੂੰ ਯਾਦ ਹੈ। ਅਸੀਂ ਟ੍ਰੇਨ 'ਚ ਫਿਰ ਮੇਰੇ ਛੋਟੇ ਮਾਮਾ ਜੀ ਸਰਦਾਰ ਬਲਕਾਰ ਸਿੰਘ ਜੀ ਇਲੈਕਟ੍ਰੀਸਿਟੀ ਬੋਰਡ 'ਚ ਸੀਗੇ ਤੇ ਉਹ ਫਰੀਦਕੋਟ ਉਧਰ ਰਹਿੰਦੇ ਹੁੰਦੇ ਸੀਗੇ। ਅਸੀਂ ਫਿਰ ਇੱਥੋਂ ਟ੍ਰੇਨ ਤੇ ਫਰੀਦਕੋਟ ਗਏ।
ਜੀ।
ਟ੍ਰੇਨ ਖਚਾ ਖਚ ਭਰੀ, ਬੱਸ ਉਹਦੇ ਛੱਤਾਂ ਦੇ ਉੱਤੇ ਲੋਕ ਬੈਠੇ ਨੇ, ਬਾਰੀਆਂ 'ਚ ਲਮਕ ਰਹੇ ਨੇ।
ਜੀ।
ਮਤਲਬ ਉਹ ਇੰਨਾ ਕੁ ਅੱਛੀ ਤਰ੍ਹਾਂ ਯਾਦ ਹੈ ਮੈਨੂੰ ਉਹ ਚੀਜ਼ ਦਾ।
ਹੁਣ ਜਦੋਂ ਸੋਚਦੇ ਹੋ ਜਾਂ ਜੰਗ ਦੀ ਗੱਲ ਕਰਦੇ ਹੋ, ਜਿਵੇਂ ਤੁਸੀਂ ਹੁਣੇ ਵੀ ਗੱਲ ਕੀਤੀ, ਜੰਗ ਕੋਈ ਮਹੱਲਿਆਂ ਦੀ ਜੰਗ ਨਹੀਂ, ਕੋਈ ਗੁਆਂਢੀਆਂ ਦੀ ਜੰਗ ਨਹੀਂ, ਦੋ ਦੇਸ਼ਾਂ ਦੀ ਜੰਗ ਹੈ, ਨੁਕਸਾਨ ਬਹੁਤ ਹੁੰਦਾ। ਤੁਸੀਂ ਤਾਂ ਹਾਲਾਤ ਦੇਖੇ 5 ਸਾਲ ਦੀ ਉਮਰ 'ਚ, ਹੁਣ ਲਗਭਗ ਤੁਸੀਂ 50 ਸਾਲ ਬਾਅਦ ਕਿੱਦਾਂ ਦੇ ਸੋਚਦੇ ਹੋ, ਕੀ ਹੋ ਸਕਦਾ?
ਖੈਰ ਦੇਖਿਆ ਜਾਵੇ ਉਦੋਂ ਦੀ ਜੰਗ ਦਾ ਤੇ ਅੱਜ ਦੀ ਜੰਗ ਦਾ ਵੀ ਫਰਕ ਬਹੁਤ ਹੈ। ਉਦੋਂ ਇੰਨੇ ਜਿਹੜੇ ਪਰਮਾਣੂ ਹਥਿਆਰ ਨਹੀਂ ਸੀ ਹੈਗੇ, ਜਿਹੜੇ ਕਿ ਹੁਣ ਟਾਈਮ ਪੈਣ ਦੇ ਨਾਲ ਟੈਕਨੋਲੋਜੀ ਵਧੀ ਹੈ।
ਜੀ।
ਤੇ ਉਹ ਕਿਸੇ ਨੇ ਐਵੇਂ ਨਹੀਂ ਕਿਹਾ ਵੀ "इन उजालों ने तो तहज़ीब मिटा के रख दी।
ਜੀ।
इन उजालों ने तो तहज़ीब मिटा के रख दी, इससे बेहतर था कि हर सिमत अंधेरा रहता। ਬੇਸ਼ੱਕ ਅਸੀਂ ਤਰੱਕੀ ਜ਼ਰੂਰ ਕੀਤੀ ਹੈ, ਪਰ ਉਹ ਤਰੱਕੀ ਦੇ ਵਿੱਚ ਇਨਸਾਨੀਅਤ ਉਹ ਪਤਾ ਨਹੀਂ ਕਿੱਥੇ ਰਹਿ ਗਈ ਹੈ।
ਜੀ। ਜੀ।
ਅਸੀਂ ਸਿਰਫ ਉੱਪਰ ਦੇ ਉੱਪਰ, ਉੱਪਰ ਦੇ ਉੱਪਰ ਜਾ ਰਹੇ ਹਾਂ।
ਜੀ।
ਇਸ ਕਰਕੇ ਮਤਲਬ ਅਗਰ ਅੱਜ ਅਸੀਂ ਦੇਖੀਏ ਤੇ ਜੰਗ ਦਾ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਉਹ ਦੇਸ਼ ਕੋਈ ਵੀ ਹੋਵੇ, ਕਿਉਂਕਿ ਜੰਗ ਜ਼ਰੂਰ ਹੁੰਦੀ ਹੈ ਪਰ ਮਰਦੀ ਇਨਸਾਨੀਅਤ ਹੈ।
ਜੀ।
ਉਹ ਚਾਹੇ ਲਹਿੰਦਾ Punjab ਹੈ ਤੇ ਚਾਹੇ ਚੜ੍ਹਦਾ Punjab ਹੈ।
ਜੀ, ਜੋ ਪਹਿਲਗਾਮ ਚ ਹੋਇਆ, ਉਹਨੂੰ ਲੈ ਕੇ ਹਾਲਾਤ ਇੱਕਦਮ ਬਦਲੇ ਨੇ। ਤੁਸੀਂ ਲਗਾਤਾਰ ਪਿਛਲੇ 5-6 ਦਿਨ ਤੋਂ ਰਿਪੋਰਟਿੰਗ ਕਰ ਰਹੇ ਹੋ, ਕਿੱਦਾਂ ਦੇ ਹਾਲਾਤ ਇਸ Border ਏਰੀਏ ਦੇ?
Border ਏਰੀਆ ਦੇ ਹਾਲਾਤ ਅੱਗੇ ਨਾਲੋਂ ਤਾਂ ਬਹੁਤ ਜ਼ਿਆਦਾ ਤਣਾਅਪੂਰਨ ਹੋਏ ਵੇ ਨੇ।
ਜੀ।
ਪਰ ਇਹ ਨਹੀਂ ਹਾਲੇ ਖੈਰ ਕਿਹਾ ਜਾ ਸਕਦਾ ਵੀ ਜੰਗ ਦੇ ਆਸਾਰ ਨੇ। ਉਹ ਜੰਗ ਤਾਂ ਬਹੁਤ ਦੂਰ ਦੀ ਗੱਲ ਹੈ ਹਾਲੇ। ਹਾਂ, ਇਹ ਆ ਵੀ ਛੋਟੇ-ਮੋਟੇ ਤਣਾਅ ਵੱਧ ਗਏ, ਜਿਵੇਂ ਕਿ ਸੀਮਾ ਤੇ ਜਾਂ ਕੰਟੀਲੀ ਤਾਰ ਤੇ ਪਹਿਲੇ ਆਰਮੀ ਵਾਲੇ ਆਪਸ 'ਚ ਮਿਲਦੇ ਸੀ, ਹੱਥ ਮਿਲਾਉਂਦੇ ਸੀ, ਜਾਂ Border ਤੇ ਜਦੋਂ ਰਿਟਰੀਟ ਸੈਰਾਮਨੀ ਹੁੰਦੀ, ਉਸ ਤੋਂ ਬਾਅਦ ਵੀ ਆਫੀਸਰ ਜਾਂ ਜਿਹੜੇ ਰੇਂਜਰਸ ਨੇ ਆਪਸ 'ਚ ਮਿਲਦੇ ਸੀ, ਉਹ ਸਭ ਕੁਝ ਇੱਕਦਮ ਬੰਦ ਕਰ ਦਿੱਤਾ ਗਿਆ।
ਜੀ। ਜੀ।
ਇਸ ਤਰ੍ਹਾਂ ਦਾ ਕੋਈ ਨਹੀਂ, ਜੇ ਹੁਣ ਸੈਰਾਮਨੀ ਵੀ ਹੋ ਰਹੀ ਹੈ, ਪਰ ਉਹ ਗੇਟ ਬੰਦ ਕਰਕੇ ਜਿਹੜੀ ਉਹ ਫੇਰ ਕੀਤੀ ਜਾ ਰਹੀ ਹੈ।
ਜੀ, ਬਹੁਤ ਮਿਹਰਬਾਨੀ। ਤੇ ਤੁਸੀਂ ਸੁਣਿਆ ਕਿ ਸੀਨੀਅਰ ਜਰਨਲਿਸਟ ਜਤਿੰਦਰ ਸਿੰਘ ਪਿੰਕਲ ਨੇ ਆਪਣੀ ਲਾਈਫ ਦਾ 1971 ਦੀ ਜੰਗ ਦਾ ਜੋ ਅੱਖੀਂ ਡਿੱਠਾ ਸੀਗਾ ਉਹ ਦੱਸਿਆ ਤੇ ਉਸ ਤੋਂ ਬਾਅਦ ਜੋ ਅੱਜ ਦੇ ਹਾਲਾਤ ਉਹ ਵੀ ਦੱਸੇ ਆ। ਸੋ ਜੁੜੇ ਰਹੋ ਇਸ ਖਬਰ ਦੇ ਉੱਤੇ, ਤੁਹਾਨੂੰ ਹੋਰ ਵੀ ਜਾਣਕਾਰੀ ਦਵਾਂਗੇ। ਹੁਣ ਅਸੀਂ ਤੁਹਾਡੀ ਅਜਿਹੇ ਪੱਤਰਕਾਰ ਨਾਲ ਗੱਲ ਕਰਾ ਰਹੇ ਹਾਂ ਜਿਹੜੇ ਕਿ ਹਮੇਸ਼ਾ ਹੀ Border ਤੇ ਰਿਪੋਰਟਿੰਗ ਕਰਦੇ ਨੇ ਤੇ ਪਿਛਲੇ 4-5 ਦਿਨ ਤੋਂ ਲਗਾਤਾਰ ਪਿੰਡਾਂ ਵਿੱਚ ਜਾ ਕੇ ਲੋਕਾਂ ਨਾਲ ਗੱਲ ਕਰ ਰਹੇ ਨੇ, ਕਿਸਾਨਾਂ ਨਾਲ ਗੱਲ ਕਰਦੇ ਨੇ। ਮੇਰੇ ਨਾਲ ਮੌਜੂਦ ਹੈ ਪੱਤਰਕਾਰ ਜੋਗਿੰਦਰ ਸਿੰਘ ਭੋਲਾ। ਭੋਲਾ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਭੋਲਾ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਹੁਣ ਜੋ ਤੁਸੀਂ ਪਿੰਡਾਂ 'ਚ ਘੁੰਮ ਰਹੇ ਹੋ, ਕੀ ਹਾਲਾਤ ਹੈ ਸਭ ਤੋਂ ਪਹਿਲਾਂ ਦੱਸੋ।
ਨਹੀਂ, ਹਾਲਾਤ ਬਿਲਕੁਲ ਦੇਖੋ ਨਾਰਮਲ ਹੈ।
ਜੀ।
ਠੀਕ ਹੈ, ਤੇ ਥੋੜਾ ਸਾ ਇਹ ਆ ਵੀ ਜਿਹੜਾ ਪਹਿਲਗਾਮ ਵਾਲੀ ਘਟਨਾ ਵਾਪਰੀ ਹੈ, ਉਹਦੇ ਕਰਕੇ ਥੋੜੀ ਜਿਹੀ ਲੋਕਾਂ 'ਚ ਦਹਿਸ਼ਤ ਤਾਂ ਹੈਗੀ ਹੈ।
ਜੀ। ਜੀ।
ਠੀਕ ਹੈ, ਕਿਉਂਕਿ ਜਿਸ ਕਰਕੇ ਕਿਸਾਨਾਂ ਨੂੰ ਵੀ ਕਹਿ ਦਿੱਤਾ ਗਿਆ ਜਿਹੜੀ ਤੁਸੀਂ ਤੂੜੀ ਹੈ ਜਲਦੀ ਜਲਦੀ ਸਾਂਭ ਲਓ, ਦਾਣੇ ਤੁਸੀਂ ਸਾਂਭ ਲਓ, ਜੇ ਅੱਗੇ ਤਾਰ ਤੋਂ ਖੇਤੀ ਹੈਗੀ ਵੀ ਉਹਨੂੰ ਤੁਸੀਂ ਬਿਲਕੁਲ ਕੰਪਲੀਟ ਕਰ ਲਓ।
ਜੀ।
ਹਾਲਾਤ ਤਣਾਅਪੂਰਨ ਵੀ ਕੁਝ ਵੀ ਹੋ ਸਕਦਾ ਹੈ।
ਜਿਹੜੇ ਤੁਸੀਂ ਇਹ ਕਿਹਾ ਔਰ ਕਿਸਾਨਾਂ ਨੂੰ ਕਿਹਾ, ਕਿਹਨਾਂ ਨੇ ਕਿਹਾ ਜੀ?
ਇਹ BSF ਨਾਲ ਮੀਟਿੰਗ ਹੀ ਹੁੰਦੀ ਹੈ ਜੀ, ਆਮ ਰੂਟੀਨ 'ਚ ਪਹਿਲਾਂ ਵੀ ਮੀਟਿੰਗਾਂ ਹੁੰਦੀਆਂ, ਜਦੋਂ ਫਸਲ ਦੀ ਕਟਾਈ ਹੁੰਦੀ ਹੈ ਉਦੋਂ ਵੀ ਮੀਟਿੰਗ ਹੁੰਦੀ ਹੈ, ਜਦੋਂ ਫਸਲ ਦੀ ਬੁਆਈ ਹੁੰਦੀ ਹੈ।
ਰੂਟੀਨ 'ਚ ਹੀ
ਇਹ ਰੂਟੀਨ 'ਚ ਹੁੰਦਾ ਜੀ, ਤੇ ਹੁਣ ਵੀ ਰੂਟੀਨ 'ਚ ਹੀ ਹੈ।
ਜੀ।
ਹੁਣ ਵੀ ਰੂਟੀਨ 'ਚ ਹੈ ਵੀ ਤੁਸੀਂ ਆਪਣਾ ਜਿਹੜਾ ਤੂੜੀ ਤੰਦ ਹੈ ਸਾਂਭ ਲਓ ਤੇ ਉਸ ਤੋਂ ਬਾਅਦ ਅਗਲੀ ਫਸਲ ਦੀ ਤਿਆਰੀ ਹੋਣੀ ਹੈ। ਪਰ ਹਾਲਾਤ ਤਣਾਅਪੂਰਨ ਨੇ।
ਤਣਾਅਪੂਰਨ ਕਿੱਦਾਂ ਨੇ ਜਿੱਦਾਂ ਤੁਸੀਂ ਦੱਸ ਰਹੇ ਹੋ?
ਜਿਸ ਤਰ੍ਹਾਂ ਪਹਿਲਗਾਮ 'ਚ ਅਟੈਕ ਹੋਇਆ, ਟੈਰਰਿਸਟ ਅਟੈਕ ਹੋਇਆ, ਉਹਦੇ ਕਰਕੇ ਮਤਲਬ ਪਾਕਿਸਤਾਨ ਆਪਣੀ ਡਿਪਲੋਮੈਟ ਵੀ ਬੰਦ ਹੋ ਗਈ ਹੈ। ਪਾਕਿਸਤਾਨ ਦੇ ਆਪਣੇ ਜਿਹੜੇ ਇੱਥੇ ਨਾਗਰਿਕ ਹੈ ਉਹਨਾਂ ਨੂੰ ਵੀ ਨਿਰਦੇਸ਼ ਦਿੱਤੇ ਕਿ ਤੁਸੀਂ ਪਾਕਿਸਤਾਨ ਛੱਡ ਦਿਓ। ਜਿਹੜੇ ਭਾਰਤ ਦੇ ਨਾਗਰਿਕ ਨੇ ਉਹਨਾਂ ਵੀ ਇੱਥੇ ਮਤਲਬ ਵੀ ਭਾਰਤ ਵਾਪਸ ਆ ਗਏ ਨੇ, ਤੇ ਇਸ ਕਰਕੇ ਥੋੜਾ ਜਿਹਾ ਲੋਕਾਂ 'ਚ ਹੜਬੜਾਹਟ ਰਹਿ ਗਈ ਹੈ।
ਜਿਵੇਂ ਕਿ ਤੁਸੀਂ ਤਾਂ Border ਤੇ ਬੈਠੇ ਹੋ, ਤੁਹਾਨੂੰ ਨਾ ਨਾਰਮਲ ਸਥਿਤੀ ਲੱਗ ਰਹੀ ਹੈ। ਜਦੋਂ ਫਸਲ ਕੱਟਣ ਦੀ ਗੱਲ ਆ ਜਾਂਦੀ ਹੈ, ਜਿਹੜੇ Punjab ਤੋਂ ਵਿੱਚ ਬੈਠੇ ਨੇ ਦੂਰ, ਇੱਥੋਂ Border ਤੋਂ ਦੂਰ ਬੈਠੇ, ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਜੰਗ ਲੱਗਣ ਦੇ, ਇਦਾਂ ਦੇ ਕੋਈ ਸਾਰ?
ਕੋਈ ਸਾਰ ਨਹੀਂ ਜੰਗ। ਦੇਖੋ, ਜੰਗ ਦਾ ਨਾਮ ਮਾੜਾ ਹੈ, ਠੀਕ ਹੈ। ਜਦੋਂ ਕੋਈ ਜੰਗ ਕਿਸੇ ਦੇਸ਼ ਤੇ, ਤੁਸੀਂ ਐਗਜ਼ਾਮਪਲ ਲੈ ਲਓ, ਰੂਸ ਤੇ ਯੂਕਰੇਨ ਦੀ ਜੰਗ ਹੋਈ ਹੈ ਯੂਕਰੇਨ ਬਿਲਕੁਲ ਖਤਮ ਹੋ ਗਿਆ, ਠੀਕ ਹੈ, ਉਹਨੂੰ ਸਟੈਂਡ ਹੋਣ ਵਾਸਤੇ ਘੱਟੋ ਘੱਟ ਵੀ 40-50 ਸਾਲ ਲੱਗਣਗੇ।
ਜੀ, ਜੀ।
ਜੰਗ ਦੋਵਾਂ ਦੇਸ਼ਾਂ ਵਾਸਤੇ ਮਾੜੀ ਹੈ, ਭਾਵੇਂ ਉਹ ਤਗੜਾ ਹੈ ਤੇ ਭਾਵੇਂ ਉਹ ਮਾੜਾ ਹੈ।
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜੰਗ ਦੇ ਹਾਲਾਤ ਨਹੀਂ ਹੈ, ਤੁਸੀਂ ਕਾਰਗਿਲ ਦੀ ਜੰਗ ਵੇਲੇ ਵੀ ਇੱਥੇ ਰਿਪੋਰਟਿੰਗ ਕੀਤੀ ਸੀ?
ਹਾਂਜੀ।
ਉਦੋਂ ਕੀ ਇਦਾਂ ਦੇ ਹਾਲਾਤ ਸੀ ਤੇ ਅੱਜ?
ਉਦੋਂ ਤਾਂ ਦੇਖੋ, ਉਦੋਂ ਜੰਗ ਚੱਲ ਰਹੀ ਸੀ, ਉਦੋਂ ਇਹ ਬਿਲਕੁਲ Border ਤੇ ਸਾਰੇ ਮੈਨ ਸੀ, ਮੈਨ ਲੱਗੀ ਹੋਈ ਸੀ, ਠੀਕ ਹੈ। ਤੇ ਜਿਹੜਾ ਇਲਾਕਾ ਸੀ Border ਵਾਲਾ ਸਾਰਾ ਪਿੱਛੇ ਫੋਰਸ ਨੇ ਖਾਲੀ ਕਰਾਤਾ ਸੀ, ਲੋਕਾਂ ਨੂੰ ਪਲਾਨ ਕਰਤਾ ਸੀ ਵੀ ਆਪਣਾ ਬੱਚੇ ਤੁਸੀਂ ਜਿਹੜਾ ਮਾਲ ਮਵੇਸ਼ੀ ਲੈ ਕੇ ਪਿੱਛੇ ਚਲੇ ਜਾਓ। ਪਰ ਇਸ ਟਾਈਮ ਇਹੋ ਜਿਹੇ ਕੋਈ ਹਾਲਾਤ ਨਹੀਂ ਹੈ, ਬਿਲਕੁਲ ਨਾਰਮਲ ਹੈ, ਠੀਕ ਹੈ, ਆਮ ਜ਼ਿੰਦਗੀ ਲੋਕ ਜੀ ਰਹੇ ਹੈ।
ਬਸ ਫਸਲ ਜ਼ਰੂਰ ਕਟਵਾਈ।
ਹਾਂ, ਫਸਲ ਜ਼ਰੂਰ ਕਟਾਈ ਹੈ, ਲੋਕ ਖੇਤੀਬਾੜੀ ਕਰ ਰਹੇ ਹੈ, ਤਾਰ ਤੋਂ ਅੰਦਰ ਵੀ ਲੋਕ ਜਾ ਰਹੇ ਹੈ, ਜਿਹੜੇ ਤੂੜੀ ਬਣ ਰਹੀ ਹੈ ਲੋਕ ਬਣਾ ਕੇ ਰਹਿ ਰਹੇ ਹੈ, ਐਵੇਂ ਦੀ ਕੋਈ ਗੱਲ ਨਹੀਂ।
ਫਸਲ ਕਟਾਉਣ ਪਿੱਛੇ ਮਕਸਦ ਸ਼ਾਇਦ ਇਹ ਤਾਂ ਨਹੀਂ ਕਿ ਜੇ ਕੁਝ ਇੱਦਾਂ ਦੇ ਹਾਲਾਤ ਹੁੰਦੇ ਕਿਸੇ ਦਾ ਨੁਕਸਾਨ ਨਾ?
ਹਾਂ ਬਿਲਕੁਲ ਜੀ, ਇਹ ਆਪਾਂ ਇਹਦੇ 'ਚ ਕੋਈ ਸ਼ੱਕ ਨਹੀਂ ਵੀ ਫੋਰਸ ਨੇ ਕਿਹਾ ਵੀ ਹਾਲਾਤ ਕੁਝ ਵੀ ਹੋ ਸਕਦੇ ਆ ਠੀਕ ਹੈ ਨੀ, ਤੇ ਤੁਸੀਂ ਆਪਦੀ ਜਿਹੜੀ ਫਸਲ ਆ ਤੁਸੀਂ ਕੱਟ ਲਓ, ਤੂੜੀ ਹੈ ਤਾਂ ਸੰਭਲੋ ਜੀ।
ਜੀ, ਜੀ, ਬਹੁਤ ਮਿਹਰਬਾਨੀ। ਤੁਸੀਂ ਸੁਣਿਆ ਕਿ ਪੱਤਰਕਾਰ ਜੋਗਿੰਦਰ ਸਿੰਘ ਜੀ ਨੇ ਸਾਨੂੰ ਉਹ ਜਾਣਕਾਰੀ ਦਿੱਤੀ ਕਿ Border ਦੇ ਵਿੱਚ ਕੀ ਸਥਿਤੀ ਹੈ। ਇਹਨਾਂ ਦੇ ਹਿਸਾਬ ਨਾਲ ਜਿਹੜੀ ਸਥਿਤੀ ਨਾਰਮਲ ਹੈ, ਕਿਉਂਕਿ ਇਹਨਾਂ ਨੇ ਕਾਰਗਿਲ ਦੀ ਜੰਗ ਵੀ ਦੇਖੀ ਸੀ, ਉਦੋਂ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਅਸੀਂ ਖੜੇ ਹਾਂ ਮਾਈਨਜ਼ ਵਿਛਾ ਦਿੱਤੀਆਂ ਗਈਆਂ ਸੀ, ਪਰ ਅੱਜ ਉਹ ਹਾਲਾਤ ਨਹੀਂ ਹੈ। ਪਰ ਇਹਤਿਆਤ ਦੇ ਤੌਰ ਤੇ ਕਿਸਾਨਾਂ ਨੂੰ ਇਹ ਜ਼ਰੂਰ ਕਹਿ ਦਿੱਤਾ ਕਿ ਉਹ ਆਪਣੀਆਂ ਫਸਲਾਂ ਵੱਢ ਲੈਣ। ਸੋ ਜ਼ੀਰੋ ਲਾਈਨ ਤੇ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਕਿਸ ਤਰ੍ਹਾਂ ਦੇ ਹਾਲਾਤ ਇਸ ਟਾਈਮ ਸੀਮਾ ਦੇ ਉੱਤੇ ਨੇ, Border ਦੇ ਉੱਤੇ ਨੇ, ਕਿਸਾਨ ਕੀ ਤਿਆਰੀਆਂ ਕਰ ਰਹੇ ਨੇ ਤੇ ਉਹਨਾਂ ਨੂੰ ਇਹ ਡਰ ਤਾਂ ਜ਼ਰੂਰ ਲੱਗ ਰਿਹਾ ਹੈ ਕਿ ਹੋ ਸਕਦਾ ਜੰਗ ਲੱਗ ਜੇ, ਪਰ ਉਸ ਦੇ ਨਾਲ ਹੀ ਉਹਨਾਂ ਨੇ ਤਿਆਰੀਆਂ ਵੀ ਮੁਕੰਮਲ ਕਰ ਲਈਆਂ। ਜੇ ਉਹਨਾਂ ਨੂੰ ਕੋਈ ਵੀ ਆਦੇਸ਼ ਆਉਂਦਾ ਹੈ, ਉਹ ਇਹ ਜਗ੍ਹਾ ਨੂੰ ਛੱਡ ਕੇ ਜਾਣ ਲਈ ਉਹਦੇ ਲਈ ਉਹ ਤਿਆਰ ਹਨ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਫਿਰੋਜ਼ਪੁਰ।